bhagwantmann ਨੇ ਪੂਰਾ ਦਮਨ ਚੱਕਰ ਚਲਾ ਕੇ ਵੇਖਿਆ ਪੰਜ ਤਰੀਕ ਤੋਂ, ਪੰਜ ਮਈ ਤੋਂ, ਵੀ ਮੈਂ ਨਾ ਸ਼ੰਭੂ ਧਰਨਾ ਥਾਣੇ ਗਾੜੀ ਲੱਗਣ ਦੇਣਾ ਤੇ ਨਾ ਹੀ ਸੱਤ ਤਰੀਕ ਨੂੰ ਜਿਹੜਾ ਗੁਰਦਾਸਪੁਰ ਦਾ ਮਸਲਾ ਸੀ, ਭਾਰਤਮਾਲਾ ਪ੍ਰੋਜੈਕਟ ਦੀਆਂ ਜਿਹੜੇ ਜ਼ਮੀਨਾਂ ਦੇ ਕਬਜ਼ੇ ਹੋ ਰਹੇ ਸੀਗੇ, ਜਿਹੜੇ ਸਰਕਾਰ ਨੇ ਕਬਜ਼ੇ ਕੀਤੇ ਲੋਕਾਂ ਨੂੰ ਕੁੱਟ ਕੇ, ਬੀਬੀਆਂ ਨੂੰ ਕੁੱਟ ਕੇ, ਕਿਸਾਨਾਂ ਮਜ਼ਦੂਰਾਂ ਨੂੰ। ਨਾ ਹੀ ਆਂਦਾ ਮੈਂ ਸੱਤ ਮਈ ਨੂੰ ਦੇਵੀ ਦਾਸਪੁਰੇ ਜਿਹੜਾ ਐਲਾਨ ਕੀਤਾ ਹੋਇਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨਾ ਪੰਜਾਬ ਨੇ ਉਹ ਨਹੀਂ ਲੱਗਣ ਦੇਣਾ। ਉਹਦੇ ਤਹਿਤ ਦਮਨ ਚੱਕਰ ਚਲਾਇਆ। ਕੱਲ੍ਹ ਸ਼ੰਭੂ ਮੋਰਚਾ ਜਿਹੜਾ ਸੀਗਾ ਉਹ ਵੀ ਸਾਡੇ ਕਿਸਾਨ ਨਿਕਲੇ ਆ, ਮੋਗੇ ਤੋਂ ਨਿਕਲੇ ਆ। ਰਾਣਾ ਰਣਬੀਰ ਸਿੰਘ ਠੱਠਾ ਨਾਲ ਉਹਦੇ ਨੌ ਹੋਰ ਕਿਸਾਨ ਆਗੂ ਜਿਹੜੇ ਮੋਗੇ ਦੇ ਸੀ ਜ਼ਿਲ੍ਹਾ ਪ੍ਰਧਾਨ ਸਮੇਤ, ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਵਾ। ਉਸ ਤੋਂ ਬਾਅਦ ਵੀ ਕਿਸਾਨਾਂ ਨੇ ਵਿਰੋਧ ਕੀਤਾ, ਜੀਤਵਾਲ ਰੈਲੀ ਚਲਾਈ ਹੈ ਸਾਰੀ ਦਿਨ ਸੜਕ ਦੇ ਉੱਤੇ। ਇਸੇ ਤਰੀਕੇ ਦੇ ਨਾਲ ਸਰਜੀਤ ਫੂਲ ਦੀ ਅਗਵਾਈ 'ਚ ਜਿਹੜੇ ਨਿਕਲੇ ਉਹਨੇ ਗ੍ਰਿਫਤਾਰੀਆਂ ਦਿੱਤੀਆਂ। ਇਸ ਤਰ੍ਹਾਂ ਆਜ਼ਾਦ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੌਂਗੋਵਾਲ ਜੋ ਪਹਿਲਾਂ ਗ੍ਰਿਫਤਾਰ ਕੀਤਾ ਹੋਇਆ ਦੋ ਦਿਨ, ਉਹਨਾਂ ਦੀ ਜਥੇਬੰਦੀ ਵੱਲੋਂ ਵੀ ਪਾਤੜਾਂ ਤੋਂ ਜਦੋਂ ਗਏ ਆ ਸ਼ੰਭੂ ਵੱਲ, ਉਹਨਾਂ ਡੇਢ ਸੌ ਬੰਦੇ ਨੇ ਗ੍ਰਿਫਤਾਰੀ ਦਿੱਤੀ ਆ ਕੱਲ੍ਹ। ਇਸ ਤਰ੍ਹਾਂ ਬਾਕੀ ਇਸ ਦੇ ਨਾਲ ਆੜਾ ਸੱਤ ਮਈ ਵਾਲਾ ਸੀ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਉਹ ਵੱਖ ਉਹਨਾਂ ਦਾ ਜਥੇਬੰਦੀ ਦਾ ਐਲਾਨ ਸੀ, ਸਾਡੀ ਜਥੇਬੰਦੀ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਸੀ। ਤੇ ਉਹਦੇ ਤਹਿਤ ਰਾਤ ਬਾਰਾਂ ਵਜੇ, ਛੇ ਤਰੀਕ ਦੀ ਰਾਤ ਬਾਰਾਂ ਵਜੇ ਤੱਕ ਸਾਡੇ ਕਿਸਾਨ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦੇ ਲਾਗੇ, ਢਾਈ ਤਿੰਨ ਹਜ਼ਾਰ ਦੇ ਕਿਸਾਨ ਜਿਹੜੇ ਆ, ਬੀਬੀਆਂ ਕਿਸਾਨ ਉੱਥੇ ਪਹੁੰਚ ਗਏ ਸੀ ਸ਼- ਦੇਵੀਦਾਸਪੁਰੇ। ਰਾਤ ਰਾਤ ਹੀ ਬਾਰਾਂ ਵਜੇ ਲਾਈਨ ਦੇ ਲਾਗੇ, ਲਾਈਨ ਦੇ ਲਾਈਨ ਦੇ ਉੱਤੇ ਚੜ੍ਹ ਗਏ ਸੀ ਬੰਦੇ। ਉੱਥੇ ਡੀਆਈਜੀ ਨੇ ਆਣ ਕੇ, ਡੀਆਈਜੀ ਜਿਹੜਾ ਸਤਿੰਦਰ ਸਿੰਘ ਆ ਬਾਰਡਰ ਰੇਂਜ ਦਾ ਅੰਮ੍ਰਿਤਸਰ ਦਾ, ਉਹਨੇ ਆਣ ਕੇ ਉੱਥੇ ਨਾਲ ਹੋਰ ਅਮਲਾ ਫੈਲਾ ਲਿਆ ਕੇ ਪ੍ਰਸ਼ਾਸਨ ਜਿਹੜਾ ਸਿਵਲ ਦਾ, ਉਹਨਾਂ ਨੇ ਭਗਵੰਤ ਮਾਨ ਦੇ ਬਿਹਾਫ ਦੇ ਉੱਤੇ, ਮੁੱਖ ਮੰਤਰੀ ਦੇ ਬਿਹਾਫ ਦੇ ਉੱਤੇ ਗੱਲ ਕੀਤੀ ਆ ਕਿ ਅਸੀਂ ਤੁਹਾਡੀਆਂ ਜ਼ਮੀਨਾਂ 'ਚ ਨਹੀਂ ਵੜਾਂਗੇ। ਗੁਰਦਾਸਪੁਰ ਸਮੇਤ ਪੂਰੇ ਪੰਜਾਬ 'ਚ, ਤਰਨਤਾਰਨ, ਬਾਕੀ ਸਾਰੇ ਪੰਜਾਬ 'ਚ ਕਿਤੇ ਵੀ ਭਾਰਤਮਾਲਾ ਪ੍ਰੋਜੈਕਟ ਦੀਆਂ ਜਿਹੜੀਆਂ ਸੜਕਾਂ ਜਿੱਥੇ ਬਣ ਰਹੀਆਂ ਵਾ, ਕਿਤੇ ਵੀ ਅਸੀਂ ਜਬਰੀ ਕਬਜ਼ਾ ਨਹੀਂ ਕਰਾਂਗੇ ਜਿੰਨਾ ਚਿਰ ਕਿਸਾਨਾਂ ਨੂੰ ਪੂਰਾ ਮੁਆਵਜ਼ਾ ਨਹੀਂ ਦੇ ਦਿੰਦੇ ਜੋ ਉਹਨਾਂ ਦਾ ਦੋ ਹਜ਼ਾਰ ਭੂਮੀ ਗ੍ਰਹਿਣ ਐਕਟ ਅਨੁਸਾਰ ਬਣਦਾ ਵਾ, ਬਾਜ਼ਾਰੀ ਰੇਟ ਨਾਲੋਂ ਚਾਰ ਗੁਣਾ ਤੇ ਉੱਤੇ ਤੀਹ ਪਰਸੈਂਟ ਦਿਹਾੜਾ ਭੱਤਾ, ਜਿੰਨਾ ਚਿਰ ਉਹ ਨਹੀਂ ਦਿੰਦੇ ਓਨਾ ਚਿਰ ਅਸੀਂ ਨਹੀਂ ਵੜਾਂਗੇ। ਤੇ ਜਿੰਨੇ ਕਿਸਾਨ ਪੰਜ ਤਰੀਕ ਨੂੰ ਜਾਂ ਛੇ ਤਰੀਕ ਨੂੰ ਪੂਰੇ ਪੰਜਾਬ ਚੋਂ ਸ਼ੰਭੂ ਥਾਣੇ ਤੇ ਧਰਨਾ ਲਾਉਣ ਗਏ, ਜਿਹੜੇ ਗ੍ਰਿਫਤਾਰ ਕੀਤੇ ਆ, ਉਹ ਸਾਰੇ ਰਿਹਾ ਰਿਹਾ ਕਰਾਂਗੇ। ਉਹ ਸਾਰੇ ਰਿਹਾ ਕਰ ਵੀ ਦਿੱਤੇ ਗਏ ਆ ਤੇ ਤਾਂ ਜੇਤੂ ਰੈਲੀ ਕੀਤੀ ਉੱਥੋਂ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਬੀਬੀਆਂ ਨੇ ਮ- ਆਪਣੇ ਦੇਵੀਦਾਸਪੁਰ ਅੰਮ੍ਰਿਤਸਰ ਦੇ ਵਿੱਚ ਵਿਸ਼ਾ ਵੱਡੀ ਰੈਲੀ ਕਰਕੇ, ਜੇਤੂ ਰੈਲੀ ਕਰਕੇ ਉਹ ਧਰਨਾ ਮੁਲਤਵੀ ਕੀਤਾ ਵਾ। ਉਹਦੀਆਂ ਫੋਟੋ ਤੁਸੀਂ ਦੇਖ ਲਓ। ਇਸ ਕਰਕੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਕਹਿਣਾ ਤੇ ਦੇਸ਼ ਦੇ ਵਾ- ਦੇਸ਼ ਵਾਸੀਆਂ ਨੂੰ ਕਹਿਣਾ ਵਾ ਕਿ ਸਰਕਾਰਾਂ ਸਰਕੂਰਾਂ ਕੁਝ ਨਹੀਂ ਹੈਗੀਆਂ। ਇਹੀ ਭਗਵੰਤ ਮਾਨ ਸੀ ਨਾ ਜਿਹੜਾ ਆਂਦਾ ਮੈਂ ਪੁਲਿਸ ਰਾਜ ਬਣਾਇਆ ਪੰਜਾਬ 'ਚ, ਜੂੜ ਕੇ ਸੁੱਟਤਾ। ਮਾਰਿਆ ਕਿ ਨਹੀਂ ਜੂੜ ਕੇ ਰੇਲ ਦੇ ਰੇਲ ਦੀ ਲਾਈਨ ਤੇ ਮਾਰਿਆ, ਡਿੱਗਾ ਕਿ ਨਹੀਂ ਗਾ ਥੱਲੇ? ਆਂਦਾ ਮੈਂ ਰੇਲ ਰੇਲ ਦੇ ਲਾ- ਲਾਉਣ ਨਹੀਂ ਦੇਣਾ ਧਰਨਾ, ਲੱਗਾ ਕਿ ਨਹੀਂ ਲੱਗਾ? ਜਥੇਬੰਦੀਆਂ ਸਾਡੀ ਜਥੇਬੰਦੀ ਲੱਗਾ ਕਿ ਨਹੀਂ ਲੱਗਾ? ਇਸ ਕਰਕੇ ਭਾਈ ਸਾਹਿਬ ਇਹ ਦੇਖ ਲਓ, ਲੋਕ ਜਦੋਂ ਆਪਣੀ ਆਈ ਤੇ ਆਉਂਦੇ ਆ ਤੇ ਸਰਕਾਰਾਂ ਦੇ ਸਭ ਕਾਨੂੰਨ ਤੋੜ ਦਿੰਦੇ ਹੁੰਦੇ ਆ। ਇਹਨਾਂ ਦੇ ਕਾਨੂੰਨ ਐ ਮਾਰ ਕੇ ਫੂਕ ਮਾਰ ਕੇ ਉਡਾ ਦਿਆਂਗੇ ਜਿੰਨੇ ਹੈਗੇ ਆ, ਲੈ ਆਉਣ ਜਿੰਨੇ ਕਾਨੂੰਨ ਇਹਨਾਂ ਲਿਆਉਣੇ ਆ। ਇਸ ਕਰਕੇ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਗੀ, ਅਸੀਂ ਆਪਣੇ ਹੱਕ ਦੀ ਖਾਤਰ ਲੜ ਰਹੇ ਹਾਂ। ਮੈਂ ਇੱਕ ਅਪੀਲ ਕਰੂੰਗਾ ਸਾਰੇ ਦੇਸ਼ ਵਾਸੀਆਂ ਨੂੰ, ਸਾਰੀਆਂ ਪੰਜਾਬ ਪੰਜਾਬ ਵਾਸੀਆਂ ਨੂੰ ਕਿ ਆਪਣੇ ਪਿੰਡਾਂ 'ਚ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਬੀਬੀਆਂ ਨੂੰ ਜਥੇਬੰਦ ਕਰੋ, ਛੋਟੇ ਸਨਅਤਕਾਰਾਂ ਨੂੰ ਕਰੋ, ਛੋਟੇ ਦੁਕਾਨਦਾਰਾਂ ਨੂੰ ਕਰੋ, ਵਪਾਰੀਆਂ ਨੂੰ ਕਰੋ, ਸਾਰੇ ਸਮਾਜ ਨੂੰ ਕਰੋ ਜਿਹੜੇ ਪੀੜਤ ਆ। ਜਿਸ ਤਰੀਕੇ ਨਾਲ ਇਹਨਾਂ ਨੇ ਆਉਣ ਵਾਲੇ ਸਮੇਂ ਸਾਰੇ ਦੁਕਾਨਦਾਰ, ਸਨਅਤਕਾਰ, ਕਿਸਾਨ, ਮਜ਼ਦੂਰ ਉਜਾੜਨੇ ਆ, ਉਹਨਾਂ ਦਾ ਸਵਾਭਿਮਾਨ ਖਤਮ ਕਰਨਾ ਵਾ, ਉਹਨਾਂ ਦਾ ਕਿੱਤਾ ਤਬਾਹ ਕਰਨਾ, ਸਾਰਾ ਕਾਰਪੋਰੇਟ ਨੂੰ ਦੇਣਾ ਵਾ। ਜਿਸ ਤਰੀਕੇ ਨਾਲ ਭਾਰਤਮਾਲਾ ਪ੍ਰੋਜੈਕਟ ਜਿਹੜੀ ਆ ਉਹ ਉਧਰਲੇ ਬੰਨੇ ਅਮਰੀਕਾ ਦੇ ਵਿੱਚੋਂ ਉਹ ਸਾਰੇ ਉਹਨਾਂ ਦਾ ਸਮਾਨ ਕਰ ਮੁਕਤ ਵਪਾਰ ਸਮਝੌਤਾ ਕਰਕੇ ਅਕਤੂਬਰ ਤੱਕ ਇਹਨਾਂ ਲਿਆ ਕੇ ਤੇ ਸੁੱਟਣਾ ਵਾ ਤੇ ਤੁਹਾਡਾ ਸਾਰਾ ਕਿੱਤਾ ਤਬਾਹ ਕਰਨਾ। ਇਸ ਕਰਕੇ ਉਹਦੇ ਵਾਸਤੇ ਆਪਣੇ ਵਾ ਆਪਣੀ ਇੱਕ ਸ਼ਕਤੀ ਬਣਾਓ, ਪਿੰਡਾਂ 'ਚ ਸ਼ਕਤੀ ਬਣਾਓ ਤਗੜੇ ਹੋ ਕੇ। ਇਹ ਸ਼ਕਤੀ ਨੇ ਸ਼ਕਤੀ ਨੂੰ ਕੱਟਣਾ, ਲੋਹੇ ਨੂੰ ਲੋਹੇ ਨੇ ਕੱਟਣਾ ਵਾ। ਇਹ ਸ਼ਕਤੀ ਨਾਲ ਹੀ ਸਾਰਾ ਕੁਝ ਕਰਨਾ ਚਾਹੁੰਦੇ ਆ, ਪੁਲਿਸ ਫੌਜ ਦੇ ਨਾਲ ਸਾਰਾ ਕੁਝ ਕਰਨਾ ਚਾਹੁੰਦੇ ਆ, ਤੇ ਆਪਣੇ ਕੋਲ ਸ਼ਕਤੀ ਫਿਰ ਪਿੰਡਾਂ 'ਚ ਪਈ ਹੋਈ ਆ, ਉਹ ਬੈਠੀ ਹੋਈ ਆ, ਉਹਨੂੰ ਉਠਾ ਲਓ, ਹੋਰ ਕੋਈ ਤਰੀਕਾ ਨਹੀਂ। ਆਂਦਾ ਨਾ ਇਹ ਵੀ ਕਿਸਾਨ ਜਥੇ ਕਿਸਾਨ ਜਿਹੜੇ ਉਹ ਆਪਣਾ ਰਾਜ ਰਾਜ ਉਹਨਾਂ ਨੇ ਰਾਜ ਪੈਦਾ ਕੀਤਾ ਹੋਇਆ ਵਾ, ਉਹ ਆਪਣਾ ਰਾਜ ਚਲਾਉਂਦੇ ਆ ਪੰਜਾਬ 'ਚ, ਅਸੀਂ ਚਲਾਉਂਦੇ ਹੀ। ਮੈਂ ਤੈਨੂੰ ਪਹਿਲਾਂ ਵੀ ਕਈ ਵਾਰ ਕਹਿ ਚੁੱਕਾ ਭਗਵੰਤ ਮਾਨ ਜੀ, ਅਸੀਂ ਆਪਣਾ ਰਾਜ ਚਲਾਉਂਦੇ ਹੀ, ਪਹਿਲਾਂ ਵੀ ਚਲਾਉਂਦੇ ਸੀ, ਹੁਣ ਵੀ ਚਲਾਉਂਦੇ ਹੀ। ਤੇ ਯਾਰ ਤੈਨੂੰ ਉਸ ਰਾਜ ਦੇ ਦਰਸ਼ਨ ਦੇਵੀਦਾਸਪੁਰੇ ਕਰਾਤੇ ਹੀ ਰਾਤ, ਕਰਾਏ ਕਿ ਨਹੀਂ ਕਰਾਏ? ਇਹ ਤੂੰ ਆਪਣੇ ਆਪ ਪੜ੍ਹਿਆ ਪੰਜਾਬ ਵਿਚਾਰ ਲਾ, ਅਸੀਂ ਬਖਸ਼ਣ ਨਹੀਂ ਲੱਗੇ ਤੈਨੂੰ। ਬਾਕੀ ਤੇਰੇ ਕੋਲ ਹਿਸਾਬ ਜੇ ਸ਼ੰਭੂ ਖਨੌਰੀ ਬਾਰਡਰਾਂ ਦਾ ਕਰੋੜਾਂ ਰੁਪਏ ਦਾ ਡੈਮੇਜ ਕੀਤਾ, ਧਰਨਾ ਉਠਾਇਆ ਤੂੰ ਧੋਖੇ ਦੇ ਨਾਲ, ਕਿਸਾਨ ਆਗੂ ਸਾਡੇ ਗ੍ਰਿਫਤਾਰ ਕੀਤੇ ਆ, ਉਹਦਾ ਹਿਸਾਬ ਤੇਰੇ ਕੋਲ ਪਾਈ ਪਾਈ ਦਾ ਲੈਣਾ ਵਾ, ਲੈਣਾ ਵਾ। ਅਸੀਂ ਕਦੀ ਹਿਸਾਬ, ਅਸੀਂ ਕਦੀ ਭਾਜੀ ਜਿਹੜੀ ਆ ਨਾ ਉਹ ਇਸ ਤਰ੍ਹਾਂ ਨਹੀਂ ਰਹਿਣ ਦਿੰਦੇ। ਤੈਨੂੰ ਜਿਹੜਾ ਜੋ ਵੀ ਤੂੰ ਕੀਤਾ ਵਾ ਉਹ ਤੇਰੀ ਭਾਜੀ ਮੋੜਨੀ ਆ, ਉਹ ਵੀ ਅਸੀਂ ਅੱਗੇ ਪਹਿਲਾਂ ਮੋੜਦੇ ਰਹੇ ਆ। ਬਾਦਲ ਨੂੰ ਪੁੱਛ ਲਾ, ਉਹਦੇ ਮੁੰਡੇ ਨੂੰ ਪੁੱਛ ਲਾ, ਸੁਖਬੀਰ ਨੂੰ, ਮਜੀਠੀਏ ਨੂੰ ਪੁੱਛ ਲਾ, ਆ ਕੈਪਟਨ ਅਮਰਿੰਦਰ ਜੇ ਜੀਂਦਾ ਵਾ ਉਹਨੂੰ ਪੁੱਛ ਲਾ, ਜਿਸ ਤਰ੍ਹਾਂ ਉਹ ਗਮਲਿਆਂ ਨੂੰ ਪਾਣੀ ਪਾਉਂਦਾ ਫਿਰਦਾ ਆਪਣੇ ਘਰ, ਤੂੰ ਵੀ ਕੇਜਰੀਵਾਲ ਦੇ ਗਮਲਿਆਂ ਨੂੰ ਆਉਣ ਵਾਲੇ ਸਮੇਂ 'ਚ ਪਾਣੀ ਪਾਏਗਾ। ਪੱਕੇ ਤੌਰ ਤੇ ਤੈਨੂੰ ਅਮਰੀਕਾ ਆਪਣੇ ਦਿੱਲੀ ਨੂੰ ਜਿਹੜੇ ਆ ਕਿਸਾਨ ਤਿੰਨ ਕਰੋੜ ਲੋਕ ਪੰਜਾਬ ਦੇ ਜਿਹੜੇ ਉਹ ਤੈਨੂੰ ਤੋਰਨਗੇ। ਤੇ ਤਕੜੇ ਹੋ ਕੇ ਆਪਣੇ ਮੈਂ ਇਹ ਕੀ ਕਰੂੰਗਾ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਆਹ ਭਾਰਤਮਾਲਾ ਪ੍ਰੋਜੈਕਟ ਜਿਹੜੇ ਆ ਜਿਹੜੇ ਆ ਰਹੇ ਆ, ਇਹ ਫੈਸਲਾ ਕਰੋ ਵੀ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ। ਜੇ ਤੁਸੀਂ ਪੈਸੇ ਪੂਸੇ ਲੈ ਲਿਓ ਵੀ ਸੁੱਟ ਦਿਓ, ਫੈਸਲਾ ਕਰੋ, ਅਸੀਂ ਨਾਲ ਆ, ਵੇਖਾਂਗੇ ਕਿਹੜਾ ਕਿਹੜਾ ਸਾਡੀ ਜ਼ਮੀਨ ਦੇ ਵਿੱਚ ਦੀ ਸੜਕ ਕੱਟਦਾ। ਇਹ ਸੜਕਾਂ ਤੁਹਾਡੀ ਮੌਜ ਜੋ, ਇਹਨਾਂ ਨੇ ਆਉਣ ਵਾਲੇ ਸਮੇਂ ਤੁਹਾਡਾ ਕਿੱਤਾ ਤਬਾਹ ਕਰਨਾ ਜੋ। ਚੜ੍ਹਦੀ ਕਲਾ ਵਾਲੇ ਬਣ ਜਾਓ, ਆਪਣੀ ਸ਼ਕਤੀ ਪਿੰਡਾਂ 'ਚ ਪੈਦਾ ਕਰੋ। ਇਹ ਸਰਕਾਰਾਂ ਸਰਕੂਰਾਂ ਸਭ ਨਵਾ ਦਿਆਂਗੇ ਤੇ ਹੋਰ ਕੋਈ ਰਾਹ ਨਹੀਂ ਜੇ, ਇੱਕੋ ਇੱਕ ਸੰਘਰਸ਼ ਦਾ ਰਾਹ ਵਾ।